ਮਿੰਟੂ ਜੀ, ਇੱਕ ਚੀਜ਼ ਹੋਰ ਬੜੀ ਜ਼ਰੂਰੀ ਵੀ ਆ ਔਰ ਫਿਕਰਮੰਦ ਜੀ ਖਬਰ ਵੀ ਇਹ ਹੈ, ਹਾਲਾਂਕਿ ਆਪਾਂ ਨੂੰ ਵੀ ਪਤਾ ਹੈ ਕਿ ਜਿੱਦਾਂ ਦਾ ਖਾਣ ਪਾਣ ਹੋ ਗਿਆ ਤੇ ਜ਼ਹਿਰ ਤਾਂ ਮੈਨੂੰ ਲੱਗਦਾ ਸਾਰਿਆਂ ਦੇ ਸਰੀਰਾਂ 'ਚ ਹੀ ਹੈ, ਸਾਰਿਆਂ ਦੇ ਖੂਨ 'ਚ ਹੀ ਰਲਿਆ ਹੋਇਆ ਹੈ। ਪਰ ਉਧਰ ਤੇਲੰਗਾਨਾ ਸਾਈਡ ਦੇ ਵਿੱਚ ਕਹਿੰਦੇ ਕਿ ਟੈਸਟਾਂ ਦੇ ਵਿੱਚੋਂ ਪਤਾ ਲੱਗ ਰਿਹਾ ਵੀ ਕਿਸਾਨਾਂ ਦੇ ਹੀ ਬਲੱਡ ਦੇ ਵਿੱਚੋਂ ਪੈਸਟੀਸਾਈਡ ਤੇ ਉੱਦਾਂ ਦੀਆਂ ਚੀਜ਼ਾਂ ਨਿਕਲ ਰਹੀਆਂ ਨੇ।
ਤੇ ਉਹ ਦੋ ਤਿੰਨ ਸਾਲ ਪਹਿਲਾਂ ਦੀ ਉਹਨਾਂ ਦੀ ਕਹਿ ਲਓ ਕਿ ਇਹ ਖੋਜ ਸੀਗੀ, ਇਹਨਾਂ ਨੇ ਅਧਿਐਨ ਕੀਤਾ, ਕੁਝ ਮਤਲਬ ਪੰਜ ਸੌ ਦੇ ਕਰੀਬ ਕਿਸਾਨ ਸੀਗੇ, ਉਹਨਾਂ ਦੇ ਬਲੱਡ ਦੇ ਯੂਰਿਨ ਦੇ ਨਮੂਨੇ ਲਏ ਗਏ।
ਜੀ। ਹੂੰ ਹੂੰ ਜੀ।
ਹੁਣ ਆਪਾਂ ਦੇਖਦੇ ਹੀ ਹਾਂ, ਆਪਣੇ ਤਾਂ ਵੈਸੇ ਥੋੜੀ ਜ਼ਿਆਦਾ ਕਹਿ ਲਓ ਕਿ ਹੁਣ ਮਸ਼ੀਨਰੀ ਜ਼ਿਆਦਾ ਵਰਤੀ ਜਾਂਦੀ ਹੈ, ਆਪਣੇ ਤਾਂ ਸਪਰੇਅ ਸਪਰੂ ਵੀ ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਨਰਮੇ ਨੂੰ ਕਰਨ ਵਾਲਾ, ਬਾਗਾਂ ਨੂੰ ਕਰਨ ਵਾਲਾ, ਝੋਨੇ ਨੂੰ ਵੀ ਹੁਣ ਤਾਂ ਕਹਿ ਲਓ ਕਿ ਬਈ ਬਹੁਤ ਹੱਦ ਤੱਕ, ਨਹੀਂ ਤਾਂ ਉਹ ਢੋਲੀਆਂ ਲਾਈਆਂ ਜਾਂਦੀਆਂ ਹੁੰਦੀਆਂ ਸੀਗੀਆਂ, ਅਸੀਂ ਆਪ ਵੀ ਕਰਦੇ ਰਹੇ ਹਾਂ, ਉਹ ਬੈਲਟ ਜੀ ਬੰਨ੍ਹ ਕੇ ਤੇ ਫੁਹਾਰਾ ਕਈ ਵਾਰ ਤੇ ਮੂੰਹ ਤੇ ਵੱਜ ਜਾਂਦਾ ਹੁੰਦਾ ਸੀਗਾ।
ਜੀ। ਸਾਰਾ ਬਿਲਕੁਲ ਉਵੇਂ ਹੀ ਹੋ ਗਿਆ, ਸਾਧਨ ਬਣ ਗਏ ਉੱਦਾਂ ਦੇ। ਜੀ। ਹੂੰ ਪਹਿਲਾਂ ਤਾਂ ਮੋਢਿਆਂ ਦੇ ਚੱਕ ਚੱਕ ਕੇ ਜਿਹੜਾ। ਜੀ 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 ਜੀ। ਹੂੰ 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 ਜੀ।
ਹਾਲੇ ਵੀ ਹੈਗਾ, ਐਸਾ ਨਹੀਂ, ਪਰ ਹੁਣ ਇਹ ਹੈ ਕਿ ਜਿਹਦਾ ਬਾਈ ਸਰਦਾ ਪੁੱਜਦਾ ਕੰਮ ਉਹ ਕਿਸੇ ਤੋਂ ਕਰਵਾ ਲੈਂਦਾ ਕਿਰਾਏ ਤੇ, ਆਮ ਬੰਦਾ ਕਰਦਾ ਨਹੀਂ ਹੈ, ਨਹੀਂ ਤਾਂ ਅੱਗੇ ਕਿਸਾਨ ਕਰਦੇ ਸੀ।
ਬਿਲਕੁਲ। ਜੀ।
ਇਸੇ ਤਰ੍ਹਾਂ ਮਤਲਬ ਕਿ ਉੱਥੇ ਜਿਹੜੇ ਕਿਸਾਨ ਆ ਉਹ ਜੋ ਰਸਾਇਣਿਕ, ਚਾਹੇ ਉਹ ਫਰਟੀਲਾਈਜ਼ਰ ਆ ਚਾਹੇ ਕੀਟਨਾਸ਼ਕ ਆ, ਸਪਰੇ ਸਪਰੇਅ ਕਹਿ ਲਓ ਪੰਜਾਬੀ 'ਚ, ਕਿ ਜੋ ਉਹ ਵਰਤੋਂ ਕਰਦੇ ਆ ਤਾਂ ਉਹਨਾਂ ਦੇ ਸਰੀਰ 'ਚ ਇਹਨਾਂ ਚੀਜ਼ਾਂ ਦੀ ਹੋਂਦ ਪਾਈ ਗਈ ਆ।
ਹੂੰ ਜੀ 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 ਬਿਲਕੁਲ। ਹੂੰ
ਖਾਸ ਤੌਰ ਤੇ ਜਿਹੜਾ ਡੀ ਏ ਪੀ ਆ, ਡੀ ਏ ਪੀ ਬਹੁਤ ਵੱਡੇ ਪੱਧਰ ਤੇ ਜੋ ਉਹਦੇ 'ਚ ਪੈਂਦਾ ਉਹ ਉਹਨਾਂ ਦੇ ਬਲੱਡ ਤੇ ਯੂਰਿਨ 'ਚ ਵੀ ਕਹਿ ਲਓ ਕਿ ਪਾਇਆ ਕਿ ਉਹਨਾਂ ਦੇ ਸਰੀਰ 'ਚ ਮੌਜੂਦ ਹੈ।
ਡੀ ਏ ਪੀ। ਜੀ। ਹੂੰ
ਸੋ ਇਹ ਤੇ ਆਪਣੇ ਆਪ ਦੇ ਵਿੱਚ ਬੜੀ ਹੈਰਾਨਗੀ ਵਾਲੀ ਗੱਲ ਹੈ। ਇਸ ਤਰ੍ਹਾਂ ਕਹਿ ਲਓ ਕਿ ਦਸ ਕੇ ਅੱਠ ਜਿਹੜੇ ਆ ਉਹ ਜ਼ਹਿਰੀਲੇ ਤੱਤ ਪਾਏ ਗਏ ਆ।
ਹੂੰ
ਤਾਂ ਇਹਦਾ ਮਤਲਬ ਇਹ ਹੈ ਕਿ ਇਕੱਲਾ ਆਪਾਂ ਇਹ ਨਹੀਂ ਦੇਖਦੇ ਕਿ ਬਈ ਕਹਿ ਦਿੰਦੇ ਆ ਕਿ ਫਸਲਾਂ ਜ਼ਹਿਰੀ ਹੋ ਗਈਆਂ ਜਾਂ ਇੱਦਾਂ ਉੱਦਾਂ, ਕਿ ਜਿਹੜੇ ਲੋਕ ਉਹਨਾਂ ਫਸਲਾਂ ਨੂੰ ਉਗਾ ਰਹੇ ਆ ਉਹ ਤੇ ਆਪ ਜ਼ਹਿਰੀ ਹੋ ਰਹੇ ਸਭ ਤੋਂ ਪਹਿਲਾਂ, ਆਪ ਸਭ ਤੋਂ ਪਹਿਲਾਂ।
ਹੂੰ ਆਪ ਜ਼ਹਿਰੀ ਹੋਏ ਪਏ ਆ, ਬਿਲਕੁਲ। ਹੂੰ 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 ਜੀ।
ਜਿਵੇਂ ਹੁਣ ਆਪਾਂ ਦੇਖੀਏ ਤਾਂ ਆਪਾਂ ਕਹਿ ਦਿੰਦੇ ਆ ਕਿ ਯਾਰ ਪਰਾਲੀ ਨੂੰ ਅੱਗ ਕਿੱਡਾ ਵੱਡਾ ਮੁੱਦਾ ਹੈ, ਪਰ ਪਰਾਲੀ ਨੂੰ ਅੱਗ ਜਿਹੜਾ ਲਾਉਂਦਾ ਸਭ ਤੋਂ ਪਹਿਲਾਂ ਤਾਂ ਉਹਦੀ ਸਿਹਤ ਦਾ ਨੁਕਸਾਨ ਹੁੰਦਾ ਨਾ, ਕਿਉਂਕਿ ਉਹ ਉੱਥੇ ਵੱਟ ਤੇ ਖਲੋਤਾ ਹੁੰਦਾ ਹੈ ਸਭ ਤੋਂ ਨੇੜੇ, ਸਭ ਤੋਂ ਪਹਿਲਾਂ ਉਹਦਾ ਪੀੜਤ ਭੁਗਤ ਭੋਗੀ ਉਹੀ ਹੁੰਦਾ ਹੈ।
ਬਿਲਕੁਲ। ਉਹ ਉਹਦੀ ਸਿਹਤ ਹੈ, ਬਿਲਕੁਲ ਜੀ। ਬਿਲਕੁਲ ਬਿਲਕੁਲ, ਸਭ ਤੋਂ ਨੇੜੇ ਉਹੀ ਹੈ ਜੀ। ਹੂੰ ਹੂੰ ਉਹੀ ਹੁੰਦਾ ਜੀ।
ਤੇ ਇਸੇ ਤਰ੍ਹਾਂ ਹੀ ਆ ਕਿ ਜੇ ਕੀਟਨਾਸ਼ਕ ਆਪਾਂ ਛਿੜਕਦੇ ਹਾਂ, ਬਹੁਤ ਜ਼ਿਆਦਾ ਵਰਤੋਂ 'ਚ ਲੈ ਕੇ ਆਉਂਦੇ ਹਾਂ, ਤਾਂ ਉਹਦੇ ਭੁਗਤ ਭੋਗੀ ਵੀ ਪਹਿਲੇ ਉਹੀ ਲੋਕ ਆ ਜਿਹੜੇ ਛਿੜਕਾਅ ਵਗੈਰਾ ਕਰਦੇ ਆ ਜੀ।
ਹੂੰ ਬਿਲਕੁਲ ਬਿਲਕੁਲ। ਇੱਧਰ ਕੁਲਮੀਤ ਜੀ ਕਹਿ ਰਹੇ ਨੇ ਕਿ ਜੇ ਪੰਜਾਬ ਦੇ ਮਜ਼ਦੂਰਾਂ ਦਾ ਟੈਸਟ ਕੀਤਾ ਜਾਵੇ ਤਾਂ ਕਹਿੰਦੇ ਇਹ ਤੋਂ ਵੀ ਵੱਧ ਜ਼ਹਿਰ ਨਿਕਲੇਗਾ।
ਹਾਂ ਬਿਲਕੁਲ ਹੋ ਸਕਦਾ ਜੀ।
ਜੀ। ਇੱਧਰ ਰਣਜੀਤ ਜੀ ਵੀ ਦੱਸ ਰਹੇ ਨੇ ਕਿ ਅਜਨਾਲੇ ਏਰੀਏ ਦੇ ਸੇਵਾ ਕੇਂਦਰਾਂ ਦੇ ਪਾਣੀ ਦੇ ਸੈਂਪਲ ਲਏ, ਕਹਿੰਦੇ ਸਾਰੇ ਫੇਲ ਹੋ ਗਏ।
ਹਾਂਜੀ ਹਾਂਜੀ, ਪਾਣੀ ਦਾ ਤੇ ਬਹੁਤ ਬੁਰਾ ਹਾਲ ਹੋਇਆ ਪਿਆ।
ਜੀ। ਉਹ ਇਹ ਰਾਜ ਕਰੇਗਾ ਖਾਲਸਾ ਜੀ ਨਾਮ ਤੋਂ ਆਈਡੀਆ ਦੱਸ ਰਹੇ ਕਿ ਕੈਂਸਰ ਨਾਲ ਸਾਡੇ ਘਰ ਦੇ ਚਾਰ ਜੀ ਕਹਿੰਦੇ ਵੀ ਮੁੱਕ ਚੁੱਕੇ ਨੇ, ਪੱਟੀ ਤਹਿਸੀਲ। ਇੱਧਰ ਜਿਵੇਂ ਪਾਣੀ ਦਾ ਬੜਾ ਬੁਰਾ ਹਾਲ ਹੈ ਜੀ, ਆਪਣੇ ਤਾਂ ਏਰੀਏ 'ਚ ਪਾਣੀ 'ਚ ਬੜਾ ਜ਼ਹਿਰ ਹੈ, ਹੁਣ ਖਾਣ ਪੀਣ ਦੀਆਂ ਚੀਜ਼ਾਂ ਫਸਲਾਂ 'ਚ ਤਾਂ ਬਾਕੀ ਜਿਵੇਂ ਹੈ ਹੀ ਹੈ, ਆਪਾਂ ਵੇਖੀ ਜਾਂਦੇ ਹਾਂ ਜੀ।
ਸਹੀ ਗੱਲ ਹੈ ਜੀ, ਬਹੁਤ ਜ਼ਿਆਦਾ।